ਬਣਿਆ ਹੋਇਆ ਸ਼ੰਭੂ ਬਾਰਡਰ ਹੈ, ਇੱਕ ਪਾਸੇ ਪੰਜਾਬ ਹੈ, ਹਰਿਆਣਾ, ਇੱਕ ਪਾਸੇ ਕਿਸਾਨਾਂ ਦਾ ਐਲਾਨ ਹੈ, ਦੂਜੇ ਪਾਸੇ ਸਰਕਾਰ ਕਹਿੰਦੀ ਅਸੀਂ ਜਾਣ ਨਹੀਂ ਦਿੰਦੇ।
ਤੋ ਮਾਹੌਲ ਸਰਕਾਰ ਜਿਹੜਾ ਵੀ ਬਣਾਏਗੀ, ਕੋਈ ਗੱਲ ਨਹੀਂ, ਸਰਕਾਰ ਦਾ ਕੰਮ ਤਾਂ ਮਾਹੌਲ ਬਣਾਉਣਾ ਹੈ। ਕੈਪਟਨ ਭਾਵੇਂ ਅਸੀਂ ਕਿਸੇ ਸਰਕਾਰ ਨੂੰ ਚੰਗਾ ਨਹੀਂ ਕਹਿੰਦੇ, ਪਰ ਉਦੋਂ ਮੈਨੂੰ ਇੰਨੀ ਕੁ ਉਹਦੀ ਗੱਲ ਜ਼ਰੂਰ ਚੇਤੇ ਹੈ ਵੀ ਉਦੋਂ ਪ੍ਰਸ਼ਾਸਨ ਨੇ ਸਾਥ ਦਿੱਤਾ ਸੀ ਕਿਸਾਨਾਂ ਦਾ, ਵੀ ਰਸਤੇ ਸਾਰੇ ਖੋਲ੍ਹਤੇ।
ਮੁੱਖ ਮੰਤਰੀ ਸਾਹਿਬ ਤਾਂ ਹੁਣ ਵੀ ਕਹਿੰਦੇ ਆ ਵੀ ਮੈਂ ਤਾਂ kendra sarkar ਨੂੰ ਕਹਿੰਦਾ ਵੀ ਕਿਸਾਨਾਂ ਦੀ ਜਾਇਜ਼ ਮੰਗਾਂ ਮੰਨ ਲਓ, ਕੀ ਤੁਸੀਂ ਬਾਰਡਰ ਬਣਾ ਤੇ ਇੱਕ ਪਾਸੇ ਉਧਰ ਪਾਕਿਸਤਾਨ ਦਾ ਬਾਰਡਰ ਹੈ ਇੱਧਰ। ਤੁਹਾਨੂੰ ਸ਼ੱਕ ਹੈ ਸਰਕਾਰ ਦੀ ਮਨਸ਼ਾ ਤੇ?
ਸ਼ੱਕ ਤਾਂ ਜੀ ਜਿੱਦਾਂ ਦੇ ਕੰਮ 2.5 ਸਾਲ ਤੋਂ ਕਰ ਰਹੇ ਨੇ ਤੇ ਭਰੋਸਾ ਵੀ ਕਿੱਥੇ ਹੈ।
ਵੀ ਸਰਕਾਰ ਤਾਂ ਇਹਨਾਂ ਨੂੰ ਘੂਰ ਰਹੀ ਹੈ, ਸਾਹਮਣੇ ਜਿਹੜੇ ਪ੍ਰਬੰਧ ਹੈ ਉਹ ਦੱਸ ਰਹੇ ਵੀ ਅਸੀਂ ਤਾਂ ਇਹ ਸਾਡੀ ਗੱਲ ਨਹੀਂ ਮੰਨ ਰਹੇ, ਅਸੀਂ ਅੱਗੇ ਘੂਰ ਰਹੇ ਹਾਂ, ਤੁਸੀਂ ਉਹਨਾਂ ਨੂੰ ਲੰਗਰ ਛਕਾ ਰਹੇ ਹੋ, ਵੀ ਇਹ ਚੰਗੀ ਗੱਲ ਥੋੜ੍ਹੇ ਆ। ਲੰਗਰ ਲਾਈਦਾ ਉਹਨਾਂ ਬੰਦਿਆਂ ਲਈ ਜਿਹੜਾ ਕਿਸੇ ਦੀ ਸੇਵਾ ਕਰੇ, ਵੀ ਇਹ ਤਾਂ ਬਾਗੀ ਆ, ਬਗਾਵਤ ਕਰਨ ਦੇ ਲਈ ਆ ਰਹੇ, ਐਡੇ ਪ੍ਰਬੰਧਾਂ ਨੂੰ ਤੋੜਨ ਦੇ ਐਲਾਨ ਕਰ ਰਹੇ ਆ।
ਗੁਰਨਾਮ ਸਿੰਘ ਚੜੂਨੀ ਦੀ ਸਪੀਚ ਸੁਣਦਾ ਸੀ ਕੱਲ੍ਹ, ਉਹ ਕਹਿੰਦਾ ਵੀ 14 ਮੀਟਿੰਗਾਂ ਜਿਹੜੀਆਂ ਸੀ ਜਦੋਂ ਕਿਸਾਨ ਦਾ ਸੰਘਰਸ਼ ਹੋਇਆ, ਉਦੋਂ 14 ਮੀਟਿੰਗਾਂ ਕਹਿੰਦਾ ਸਰਕਾਰ ਨਾਲ ਸਾਡੀਆਂ ਹੋਈਆਂ। ਕਹਿੰਦਾ 14 ਮੀਟਿੰਗਾਂ ਦੇ ਵਿੱਚ ਮੈਂ ਬੈਠਾ ਸੀ, ਮਤਲਬ ਇਹ ਉਹਦੀ ਲੈਕਚਰ ਹੈ, ਮੇਰਾ ਇਹਦੇ 'ਚ ਕੋਈ ਸ਼ਬਦ ਨਹੀਂ ਆਪਣਾ, ਵਾਧ ਘਾਟ ਨਹੀਂ। ਕਹਿੰਦਾ ਮੈਂ ਵਿੱਚ ਬੈਠਾ ਸੀ, ਕਹਿੰਦਾ ਉਸ ਸਮੇਂ ਸਰਕਾਰ ਦੇ ਨਾਲ 14 ਦੀਆਂ 14 ਮੀਟਿੰਗਾਂ 'ਚ MSP ਦੀ ਗੱਲ ਹੀ ਕੋਈ ਨਹੀਂ ਹੋਈ। ਮੈਨੂੰ ਇਸ ਗੱਲ ਦੀ ਦੁੱਖ ਹੈ ਵੀ ਗੁਰਨਾਮ ਸਿੰਘ ਚੜੂਨੀ ਨੂੰ ਗੱਲ ਅੱਜ ਚੇਤੇ ਆਈ ਹੈ। ਬਾਕੀ
ਤੁਸੀਂ ਹੁਣ ਇਹ ਸੇਵਾ ਇੱਥੇ ਹੀ ਕਰਨੀ ਹੈ ਕਿ ਇੱਥੋਂ ਲੰਘ ਕੇ ਤੁਸੀਂ ਵੀ ਅੱਗੇ ਜਾਣਾ ਹੈ? ਕਿਉਂਕਿ ਬਹੁਤ ਸਾਰੇ ਸਵਾਲ ਬਾਅਦ ਚ ਖੜੇ ਹੁੰਦੇ ਆ, ਕੋਈ ਕਹਿੰਦਾ ਸਾਨੂੰ ਜੈਕਾਰਾ ਨਹੀਂ ਛੱਡਣ ਦਿੱਤਾ, ਕੋਈ ਕਹਿੰਦਾ ਧਰਮ ਦਾ ਅੰਦੋਲਨ ਨਾ ਬਣਾਓ, ਕੋਈ ਕਹਿੰਦਾ ਨਿਸ਼ਾਨ ਸਾਹਿਬ ਨਾ ਲਾਓ।
ਵੀ ਇਹ ਇਕੱਲੀ ਫਸਲਾਂ ਦੀ ਨਹੀਂ, ਨਸਲਾਂ ਦੀ ਲੜਾਈ ਹੈ, ਹੋਂਦ ਦੀ ਲੜਾਈ ਹੈ। ਤੇ ਅੱਜ ਇਹੀ ਗੱਲ ਮੈਂ ਇਹਨਾਂ ਜਥੇਬੰਦੀਆਂ ਦੇ ਮੂੰਹਾਂ 'ਚ ਸੁਣਨਾ ਵੀ ਹੋਂਦ ਦੀ ਲੜਾਈ ਹੈ, ਚਲੋ ਦਿੱਲੀ ਹੋਂਦ ਦੀ ਲੜਾਈ ਹੈ। ਤੇ ਜਦੋਂ ਲੜਾਈ ਜੰਗ ਲੱਗਾ ਹੋਇਆ ਸੀ ਤੇ ਉਦੋਂ ਹੋਂਦ ਦੀ ਗੱਲ ਕਰਨ ਵਾਲੇ ਜਾਂ ਸਾਡੇ ਕੇਸਰੀ ਨਿਸ਼ਾਨ ਝੁਲਾਉਣ ਵਾਲੇ ਅਸੀਂ ਵੱਖਵਾਦੀ ਸੀ, ਅਸੀਂ ਇਹਨਾਂ ਵਾਸਤੇ ਹੀ ਖਾਲਿਸਤਾਨੀ ਬਣ ਗਏ ਸੀ।
ਤੇ ਇਸ ਸਮੇਂ ਮੌਜੂਦ ਆ, ਸੋ ਬਹੁਤ ਸਾਰੇ ਲੋਕ ਇਸ ਥਾਂ ਦੇ ਉੱਤੇ ਖੜੇ ਆ ਜੋ ਕਿ ਇਸ ਮਾਹੌਲ ਨੂੰ ਦੇਖ ਰਹੇ ਆ। ਸੋ ਸਾਡੇ ਨਾਲ ਬਰਜਿੰਦਰ ਸਿੰਘ ਪਰਵਾਨਾ ਹੋਰੀਂ ਆ। ਪਰਵਾਨਾ ਸਾਹਿਬ, ਕਿਵੇਂ ਦੇਖਦੇ ਹੋ ਵੀ ਇਹ ਮਾਹੌਲ ਇਸ ਸਮੇਂ ਬਣਿਆ ਹੋਇਆ ਸ਼ੰਭੂ ਬਾਰਡਰ ਹੈ, ਇੱਕ ਪਾਸੇ ਪੰਜਾਬ ਹੈ, ਹਰਿਆਣਾ, ਇੱਕ ਪਾਸੇ ਕਿਸਾਨਾਂ ਦਾ ਐਲਾਨ ਹੈ, ਦੂਜੇ ਪਾਸੇ ਸਰਕਾਰ ਕਹਿੰਦੀ ਅਸੀਂ ਜਾਣ ਨਹੀਂ ਦਿੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਮਾਹੌਲ ਤਾਂ ਬਣਦੇ ਰਹਿੰਦੇ ਨੇ, ਪਰ ਸਾਡਾ ਇਲਾਕਾ ਹੈ ਰਾਜਪੁਰਾ, ਸਾਡਾ ਏਰੀਆ, ਸੋ ਅਸੀਂ ਤਾਂ ਜੋ ਕਿਸਾਨ ਵੀਰਾਂ ਦੀ ਸੇਵਾ ਕਰ ਸਕਦੇ ਹਾਂ, ਲੰਗਰ ਪਾਣੀ ਦੀ ਵਿਵਸਥਾ ਵਾਸਤੇ ਅਸੀਂ ਇੱਥੇ ਹੁਣ ਦੇਖਣ ਆਏ ਸੀ। ਬਾਕੀ ਇਹ ਜਿਹੜੀ ਜਗ੍ਹਾ ਹੈ, ਇਹ ਯਾਦ ਬਾਈ ਦੀਪ ਸਿੱਧੂ ਦੀ ਫੇਰ ਦੁਬਾਰੀ ਹੈ, ਕਿਉਂਕਿ ਜਦੋਂ ਪਿਛਲੀ ਵਾਰ ਦਿੱਲੀ ਨੂੰ ਕੂਚ ਕੀਤਾ ਸੀ ਤੇ ਮੈਨੂੰ ਯਾਦ ਆ ਬਾਈ ਸਭ ਤੋਂ ਮੂਹਰੇ ਸੀ ਟਰੈਕਟਰ ਦੇ ਉੱਪਰ, ਤੇ ਸ਼ਾਇਦ ਤੁਸੀਂ ਵੀ ਸਾਰੇ ਉਦੋਂ ਕਵਰੇਜ ਕਰ ਰਹੇ ਸੀਗੇ। ਤੇ ਮੈਂ ਕੋਈ ਇੱਥੇ ਕੋਈ ਜਥੇਬੰਦੀ ਦੇ ਨੁਮਾਇੰਦੇ ਦੇ ਤੌਰ ਤੇ ਨਹੀਂ ਪਹੁੰਚ, ਸਾਡਾ ਫਰਜ਼ ਹੈ ਸੇਵਾ ਕਰਨੀ। ਸੋ ਅਸੀਂ ਉਸ ਚੀਜ਼ ਨੂੰ ਵੇਖਣ ਵਾਸਤੇ ਮੇਰੇ ਨਾਲ ਭਾਈ ਸਾਹਿਬ ਆਏ ਸੀ ਕਿ ਚਲੋ ਸਾਡੇ ਵੀਰ ਭਰਾਵਾਂ ਨੇ ਆਉਣਾ, ਵੀ ਜੋ ਅਸੀਂ ਸੇਵਾ ਕਰ ਸਕਦੇ ਹਾਂ, ਕਿਉਂਕਿ ਹਮਾਰੇ ਇਲਾਕੇ ਕੇ ਸਾਰੇ ਉਰਾ, ਸਾਰੇ ਹਮਾਰੇ ਇਲਾਕੇ ਕੇ शंभू के, क्योंकि हमारे पुआध का एरिया, तो हमारे इलाके के, क्योंकि पिछली बार भी उरा सेवा हुई थी तो शंभू के नौजवान उरा घनौर के, मर्दापुर के, संधारसी के, बपरौर के, सो सारे हमारे इलाके के ਸਾਰੇ ਨੌਜਵਾਨ ਉਰਾ ਸੇਵਾ ਕਰ ਰਹੇ ਥੇ।
ਤੋ ਇਹ ਵੀ ਹਮਾਰਾ ਫਰਜ਼ ਬਣਾ, ਕਿਉਂਕਿ ਕੋਈ ਅੰਮ੍ਰਿਤਸਰ ਤੇ ਆ ਰਿਹਾ, ਕੋਈ ਪੰਜਾਬ ਤੇ ਕਹਾਂ ਤੇ ਆ ਰਿਹਾ। ਤੋ ਮਾਹੌਲ ਸਰਕਾਰ ਜਿਹੜਾ ਵੀ ਬਣਾਏਗੀ, ਕੋਈ ਗੱਲ ਨਹੀਂ, ਸਰਕਾਰ ਦਾ ਕੰਮ ਤਾਂ ਮਾਹੌਲ ਬਣਾਉਣਾ ਹੈ। ਪਰ ਇੱਕ ਗੱਲ ਮੈਂ ਛੋਟੀ ਜਿਹੀ ਜ਼ਰੂਰ ਕਹਿਣੀ ਚਾਹੁੰਦਾ ਵੀ ਚਲੋ ਕੈਪਟਨ ਠੀਕ ਹੈ, ਭਾਵੇਂ ਇਸ ਸਮੇਂ ਸਰਕਾਰ ਦੇ ਵਿੱਚ ਨਹੀਂ ਹੈ, ਪਰ ਜਦੋਂ ਆਉਂਦਾ ਮੈਂ ਮਾਹੌਲ ਵੇਖ ਰਿਹਾ ਸੀ ਵੀ ਪੰਜਾਬ ਪੁਲਿਸ ਵਾਲੇ ਨੇ ਵੀ ਕਈ ਜਗ੍ਹਾ ਦੇ ਉੱਪਰ ਰਸਤੇ ਕਲੋਜ਼ ਕੀਤੇ ਨੇ, ਇਹ ਨਹੀਂ ਚਾਹੀਦਾ। ਕੈਪਟਨ ਭਾਵੇਂ ਅਸੀਂ ਕਿਸੇ ਸਰਕਾਰ ਨੂੰ ਚੰਗਾ ਨਹੀਂ ਕਹਿੰਦੇ, ਪਰ ਉਦੋਂ ਮੈਨੂੰ ਇੰਨੀ ਕੁ ਉਹਦੀ ਗੱਲ ਜ਼ਰੂਰ ਚੇਤੇ ਹੈ ਵੀ ਉਦੋਂ ਪ੍ਰਸ਼ਾਸਨ ਨੇ ਸਾਥ ਦਿੱਤਾ ਸੀ ਕਿਸਾਨਾਂ ਦਾ ਵੀ ਰਸਤੇ ਸਾਰੇ ਖੋਲ੍ਹਤੇ।
ਮੁੱਖ ਮੰਤਰੀ ਸਾਹਿਬ ਤਾਂ ਹੁਣ ਵੀ ਕਹਿੰਦੇ ਆ ਵੀ ਮੈਂ ਤਾਂ kendra sarkar ਨੂੰ ਕਹਿੰਦਾ ਵੀ ਕਿਸਾਨਾਂ ਦੀ ਜਾਇਜ਼ ਮੰਗਾਂ ਮੰਨ ਲਓ, ਕੀ ਤੁਸੀਂ ਬਾਰਡਰ ਬਣਾ ਤੇ ਇੱਕ ਪਾਸੇ ਉਧਰ ਪਾਕਿਸਤਾਨ ਦਾ ਬਾਰਡਰ ਇੱਧਰ।
ਉੱਧਰ ਤਾਂ ਬਣਾਈ ਜਾਣ, ਫਿਰ ਪੰਜਾਬ 'ਚ ਨਾ ਬਣਨੇ ਚਾਹੀਦੇ। ਪੰਜਾਬ 'ਚ ਤਾਂ ਫਿਰ ਇੱਥੋਂ ਤੱਕ ਜਿਹੜੀ ਕੋਈ ਜਿਵੇਂ ਬੈਰੀਕੇਡਿੰਗ ਲੱਗੇ ਨੇ ਜਾਂ ਚਲੋ ਸੰਗਤ ਵਾਸਤੇ ਵੀ ਲੱਗੇ ਨੇ, ਜੋ ਵੀ ਪ੍ਰਬੰਧ ਕੀਤਾ ਹੋਇਆ।
ਤੁਹਾਨੂੰ ਸ਼ੱਕ ਹੈ ਸਰਕਾਰ ਦੀ ਮਨਸ਼ਾ ਤੇ?
ਸ਼ੱਕ ਤਾਂ ਜੀ ਜਿੱਦਾਂ ਦੇ ਕੰਮ 2.5 ਸਾਲ ਤੋਂ ਕਰ ਰਹੇ ਨੇ ਤੇ ਭਰੋਸਾ ਵੀ ਕਿੱਥੇ ਹੈ। ਸੋ ਇਹ ਗੱਲਬਾਤ ਹੈ, ਕੋਈ ਨਹੀਂ।
ਉਹ ਕਹਿਣਗੇ ਵੀ ਤੁਸੀਂ ਲੰਗਰ ਲਾਉਣ ਦੀ ਗੱਲ ਕਰ ਰਹੇ ਹੋ ਵੀ ਅਸੀਂ ਲੰਗਰ ਲਾਵਾਂਗੇ, ਵੀ ਸਰਕਾਰ ਤਾਂ ਇਹਨਾਂ ਨੂੰ ਘੂਰ ਰਹੀ ਹੈ। ਸਾਹਮਣੇ ਜਿਹੜੇ ਪ੍ਰਬੰਧ ਹੈ ਉਹ ਦੱਸ ਰਹੇ ਵੀ ਅਸੀਂ ਤਾਂ ਇਹ ਸਾਡੀ ਗੱਲ ਨਹੀਂ ਮੰਨ ਰਹੇ, ਅਸੀਂ ਅੱਗੇ ਘੂਰ ਰਹੇ ਹਾਂ, ਤੁਸੀਂ ਉਹਨਾਂ ਨੂੰ ਲੰਗਰ ਛਕਾ ਰਹੇ ਹੋ, ਵੀ ਇਹ ਚੰਗੀ ਗੱਲ ਥੋੜ੍ਹੇ ਆ। ਲੰਗਰ ਲਾਈਦਾ ਉਹਨਾਂ ਬੰਦਿਆਂ ਲਈ ਜਿਹੜਾ ਕਿਸੇ ਦੀ ਸੇਵਾ ਕਰੇ, ਵੀ ਇਹ ਤਾਂ ਬਾਗੀ ਆ, ਬਗਾਵਤ ਕਰਨ ਦੇ ਲਈ ਆ ਰਹੇ, ਐਡੇ ਪ੍ਰਬੰਧਾਂ ਨੂੰ ਤੋੜਨ ਦੇ ਐਲਾਨ ਕਰ ਰਹੇ ਆ।
ਬਾਈ ਜੀ, ਕੋਈ ਕਿਸੇ ਦੀ ਨਿਗਾਹ ਦੇ ਵਿੱਚ ਜਿਵੇਂ ਭਾਈ ਜਗਤਾਰ ਸਿੰਘ ਹਵਾਰਾ ਨੇ, ਉਹ ਦੂਜਿਆਂ ਵਾਸਤੇ ਤੇ ਅੱਤਵਾਦੀ ਨੇ, ਪਰ ਸਾਡੇ ਵਾਸਤੇ ਸਾਡੀ ਕੌਮ ਦਾ ਯੋਧਾ ਹੈ। ਸੋ ਇਸੇ ਤਰ੍ਹਾਂ ਜਿਹੜਾ ਕਰੈਕਟਰ ਹੈ ਕਿਸੇ ਬੰਦੇ ਦਾ ਜਾਂ ਕਿਸੇ ਜਥੇਬੰਦੀ ਦਾ, ਉਹ ਅਸੀਂ ਤੈਅ ਕਰਨਾ, ਸਾਡੀ ਕੌਮ ਨੇ ਤੈਅ ਕਰਨਾ, ਨਾ ਕਿ ਸੈਂਟਰ ਨੇ ਤੈਅ ਕਰਨਾ। ਉਹ ਕੀ ਸੋਚਦੀ ਹੈ ਉਹਨਾਂ ਦੀ ਸੋਚ ਹੈ, ਉਹਨਾਂ ਦੇ ਚੈਨਲ ਕੀ ਸੋਚਦੇ ਨੇ ਉਹਨਾਂ ਦੀ ਸੋਚ ਹੈ, ਸਾਡੇ ਵਾਲੇ ਕੀ ਸਾਡੇ ਵਾਸਤੇ ਨੇ ਉਹ ਸਾਡੀ ਸੋਚ।
ਮਾਹੌਲ ਬੜਾ ਹੁਣ ਕਰੜਾ ਹੈ, ਜਿਹੜੇ ਪ੍ਰਬੰਧ ਦਿੱਲੀ ਤੋਂ ਵੀ ਅੱਗੇ ਸੀ ਉਹ ਇੱਥੇ ਹੋ ਗਏ, ਹੁਣ ਕਿੱਲਾਂ ਲਾ ਦਿੱਤੀਆਂ ਗਈਆਂ, ਬਹੁਤ ਸਾਰਾ ਕੁਝ ਇੱਥੇ ਪ੍ਰਬੰਧ ਹੋਇਆ। ਤੇ ਤੁਹਾਨੂੰ ਲੱਗਦਾ ਵੀ ਅਜਿਹੇ ਹਾਲਾਤ ਇਹਨਾਂ ਵਿੱਚੋਂ ਲੰਘਣਾ ਹੀ ਕਿਉਂ ਪਊਗਾ? ਅਜਿਹੀ ਕਿਹੜੀ ਲੋੜ ਪੈ ਗਈ, ਨੌਬਤ ਆ ਗਈ ਵੀ ਇਹਨਾਂ ਵਿੱਚੋਂ ਗੁਜ਼ਰ ਕੇ ਜਾਣਾ ਜ਼ਰੂਰੀ ਹੋ ਗਿਆ?
ਤੇ ਕੋਈ ਭੰਡਾ ਭੰਡਾਰੀ ਆ, ਕਿੰਨਾ ਕੁ ਭਾਰ, ਇੱਕ ਮੁੱਠ ਚੁੱਕ ਲਿਆ ਦੂਜੀ ਤਿਆਰ। ਹੁਣ ਕੱਲ੍ਹ ਦਾ ਦਿਨ ਨੇ, ਹੁਣ ਕੱਲ੍ਹ ਨੂੰ ਪਤਾ ਲੱਗ ਜਾਣਾ ਵੀ ਕੀ ਹੋਣਾ ਕੀ ਨਹੀਂ ਹੋਣਾ, ਉਹ ਤਾਂ ਅਕਾਲ ਪੁਰਖ ਵਾਹਿਗੁਰੂ ਜਾਣਦਾ। ਤੇ ਰੋਕਾਂ ਤਾਂ ਸਰਕਾਰ ਕਿਹੜਾ ਅੱਜ ਤੋਂ ਲੱਗਦੀਆਂ ਆਈਆਂ ਨੇ ਖਾਲਸੇ ਪੰਥ ਦੇ ਮੂਹਰੇ ਜਾਂ ਕਿਸਾਨ ਮਜ਼ਦੂਰ ਏਕਤਾ, ਚਲੋ ਗੱਲ ਕਰਦੇ ਹਾਂ ਆਪਾਂ, ਰੋਕਾਂ ਸਦਾ ਲੱਗਦੀਆਂ ਆਈਆਂ ਨੇ। ਬਾਕੀ ਠੀਕ ਹੈ ਜੀ, ਪਰ ਮੈਂ ਇਸ ਗੱਲੋਂ ਹੈਰਾਨ ਜ਼ਰੂਰ ਆ। ਇੱਕ ਛੋਟੀ ਜਿਹੀ ਗੱਲ ਮੈਂ ਕਰਨੀ ਚਾਹਾਂਗਾ। ਮੈਂ ਗੁਰਨਾਮ ਸਿੰਘ ਚੜੂਨੀ ਦੀ ਸਪੀਚ ਸੁਣਦਾ ਸੀ ਕੱਲ੍ਹ, ਉਹ ਕਹਿੰਦਾ ਵੀ 14 ਮੀਟਿੰਗਾਂ ਜਿਹੜੀਆਂ ਸੀ ਜਦੋਂ ਕਿਸਾਨ ਦਾ ਸੰਘਰਸ਼ ਹੋਇਆ ਉਦੋਂ 14 ਮੀਟਿੰਗਾਂ ਕਹਿੰਦਾ ਸਰਕਾਰ ਨਾਲ ਸਾਡੀਆਂ ਹੋਈਆਂ। ਕਹਿੰਦਾ 14 ਮੀਟਿੰਗਾਂ ਦੇ ਵਿੱਚ ਮੈਂ ਬੈਠਾ ਸੀ, ਮਤਲਬ ਇਹ ਉਹਦੀ ਲੈਕਚਰ ਹੈ, ਮੇਰਾ ਇਹਦੇ 'ਚ ਕੋਈ ਸ਼ਬਦ ਨਹੀਂ ਆਪਣਾ, ਵਾਧ ਘਾਟ ਨਹੀਂ। ਕਹਿੰਦਾ ਮੈਂ ਵਿੱਚ ਬੈਠਾ ਸੀ, ਕਹਿੰਦਾ ਉਸ ਸਮੇਂ ਸਰਕਾਰ ਦੇ ਨਾਲ 14 ਦੀਆਂ 14 ਮੀਟਿੰਗਾਂ 'ਚ MSP ਦੀ ਗੱਲ ਹੀ ਕੋਈ ਨਹੀਂ ਹੋਈ। ਮੈਨੂੰ ਇਸ ਗੱਲ ਦੀ ਦੁੱਖ ਹੈ ਵੀ ਗੁਰਨਾਮ ਸਿੰਘ ਚੜੂਨੀ ਨੂੰ ਗੱਲ ਅੱਜ ਚੇਤੇ ਆਈ ਹੈ।
ਹੈ ਤਾਂ ਉਹ ਵੀ ਲੀਡਰ ਹੀ ਸੀ, ਕਿਸਾਨ ਜਥੇਬੰਦੀਆਂ ਦੇ ਵਿੱਚ ਲੀਡਰ ਸੀ ਨਾ, ਪਰ ਉਹ ਅੱਜ ਦੱਸ ਰਿਹਾ ਵੀ 14 ਮੀਟਿੰਗਾਂ ਹੋਈਆਂ, ਐਮਐਸਪੀ ਦੀ ਗੱਲ ਕੋਈ ਨਹੀਂ ਹੋਈ, ਜਦੋਂ ਤੱਕ ਲੜਾਈ ਤਾਂ ਇਹੀ ਸੀ, ਲੜਾਈ ਤਾਂ ਕਾਨੂੰਨਾਂ ਦੀ ਤਾਂ ਐਮਐਸਪੀ ਸਾਰੀ ਹੋਈ ਸੀ। ਸੋ ਕਹਿੰਦਾ ਉਦੋਂ ਗੱਲ ਹੀ ਕੋਈ ਨਹੀਂ ਹੋਈ। ਸਾਨੂੰ ਇਹ ਨਹੀਂ ਪਤਾ ਕੌਣ ਸੱਚਾ ਹੈ, ਕੌਣ ਝੂਠਾ ਹੈ। ਦੇਖੋ ਜੀ, ਆਪਾਂ ਤਾਂ ਪਹਿਲਾਂ ਵੀ ਸਾਲ ਇੱਕ ਤੁਹਾਨੂੰ ਵੀ ਪਤਾ ਵੀ ਅਸੀਂ ਉੱਥੇ ਸੇਵਾਵਾਂ ਦੇ ਵਿੱਚ ਜੁਟੇ ਰਹੇ ਹਾਂ, ਜਿੰਨਾ ਵੀ ਸਾਡੇ ਕੋਲ ਸੇਵਾ ਭਾਵੇਂ ਲੈਬੋਰਟਰੀ ਮੈਡੀਸਨ ਦੀ ਸੀ, ਸਾਬਣ ਤੇਲ ਸ਼ੈਂਪੂ ਦੀ, ਜੋ ਵੀ ਸੇਵਾਵਾਂ ਗੁਰੂ ਸਾਹਿਬ ਨੇ ਬਖਸ਼ੀਆਂ ਸੀ ਤੇ ਆਪਾਂ ਉਹ ਸੇਵਾਵਾਂ ਉੱਥੇ ਕਰਦੇ ਰਹੇ ਹਾਂ। ਤੇ ਕਿਉਂਕਿ ਕਿਸਾਨ ਜਥੇਬੰਦੀਆਂ ਨੇ ਕਲੀਅਰ ਕੱਟ ਗੱਲ ਕਰ ਦਿੱਤੀ ਸੀ ਵੀ ਹੋਰ ਕੋਈ ਸਾਡਾ ਹਿੱਸਾ ਨਹੀਂ ਬਣ ਸਕਦਾ, ਕਿਉਂਕਿ ਸਿਰਫ ਕਿਸਾਨ ਜਥੇਬੰਦੀਆਂ ਨੇ ਉਹੀ ਹਿੱਸਾ ਨੇ ਜਿਹੜੀਆਂ ਰਜਿਸਟਰਡ ਨੇ। ਸੋ ਅਸੀਂ ਕਿਹੜਾ ਰਜਿਸਟਰਡ ਹਾਂ ਜੀ ਕਿਸਾਨਾਂ ਦੇ, ਅਸੀਂ ਅੱਜ ਵੀ ਉਹਨਾਂ ਦਾ ਕੋਈ ਹਿੱਸਾ ਨਹੀਂ ਹੈਗੇ, ਅਸੀਂ ਤਾਂ ਅੱਜ ਵੀ ਸੇਵਾ ਵਾਲੇ ਪਾਸੇ ਹਾਂ। ਬਾਕੀ
ਤੁਸੀਂ ਹੁਣ ਇਹ ਸੇਵਾ ਇੱਥੇ ਹੀ ਕਰਨੀ ਹੈ ਕਿ ਇੱਥੋਂ ਲੰਘ ਕੇ ਤੁਸੀਂ ਵੀ ਅੱਗੇ ਜਾਣਾ ਹੈ? ਕਿਉਂਕਿ ਬਹੁਤ ਸਾਰੇ ਸਵਾਲ ਬਾਅਦ ਚ ਖੜੇ ਹੁੰਦੇ ਆ। ਕੋਈ ਕਹਿੰਦਾ ਸਾਨੂੰ ਜੈਕਾਰਾ ਨਹੀਂ ਛੱਡਣ ਦਿੱਤਾ, ਕੋਈ ਕਹਿੰਦਾ ਧਰਮ ਦਾ ਅੰਦੋਲਨ ਨਾ ਬਣਾਓ, ਕੋਈ ਕਹਿੰਦਾ ਨਿਸ਼ਾਨ ਸਾਹਿਬ ਨਾ ਲਾਓ। ਫਿਰ ਹੁਣ ਤੁਸੀਂ ਹੁਣੇ ਹੀ ਦੱਸ ਦਿਓ ਮੰਗਾਂ ਜਿਹੜੀਆਂ ਤੁਹਾਨੂੰ ਉੱਥੇ ਚਾਹੀਦੀਆਂ।
ਇੱਕ ਸੁਣ ਲਓ ਗੱਲ, ਮੈਂ ਤਾਂ ਕੱਲ੍ਹ ਪਰਸੋਂ ਵੀ ਬੋਲਿਆ ਸੀ, ਮੈਂ ਕਿਹਾ ਹੁਣ ਇਹ ਜਿਹੜੇ ਕਿਸਾਨ ਜਥੇਬੰਦੀਆਂ ਨੇ, ਦੇਖੋ ਗੱਲ ਇਹ ਹੈ ਵੀ ਆਪਾਂ ਕਿਸੇ ਨੂੰ ਉੱਥੇ ਨਿੰਦ ਨਹੀਂ ਰਹੇ। ਤੁਸੀਂ ਤੁਹਾਡਾ ਜਿਹੜਾ ਚੈਨਲ ਹੈ, ਤੁਸੀਂ ਵੀ ਮਤਲਬ punjabi lok channel ਉਹ ਚੈਨਲ ਹੈ ਜਿਹਨੇ ਬੜਾ ਤਸ਼ੱਦਦ ਸਹਿਆ, ਇਕੱਲੇ ਚੈਨਲ ਨੇ ਨਹੀਂ, ਇਹਨਾਂ ਦੇ ਸਰੀਰਾਂ ਨੇ ਵੀ ਬੜਾ ਤਸ਼ੱਦਦ ਸਹਿਆ। ਸੋ ਮੈਂ ਜਿਹੜੀ ਗੱਲ ਤੁਹਾਡੇ ਚੈਨਲ ਦੇ ਮਾਧਿਅਮ ਦੁਆਰਾ ਇਹ ਕਹਿਣੀ ਚਾਹੁੰਦਾ, ਜਿਵੇਂ ਆਹ ਵੀਰ ਵੀ ਡੇਲੀ ਪੋਸਟ ਵਾਲੇ ਖੜ੍ਹੇ ਨੇ, ਇਹਨਾਂ ਦੀ ਵੀ ਬੜੀ ਸੇਵਾ ਰਹੀ ਆ ਕਿਸਾਨੀ ਸੰਘਰਸ਼, ਤੁਹਾਡੀ ਦਿਨ ਰਾਤ ਤੁਸੀਂ ਇੱਥੇ ਰਹੇ ਹੋ। ਪਰ ਜਿਹੜੀ ਗੱਲ ਮੈਂ ਇਹ ਕਰਨੀ ਚਾਹੁੰਦਾ ਵੀ ਉਸ ਸਮੇਂ ਸਾਡਾ ਭਰਾ ਸ਼ਹੀਦ ਬਾਈ ਦੀਪ ਸਿੱਧੂ ਇੱਕੋ ਗੱਲ ਕਹਿੰਦਾ ਸੀ ਵੀ ਇਹ ਇਕੱਲੀ ਫਸਲਾਂ ਦੀ ਨਹੀਂ, ਨਸਲਾਂ ਦੀ ਲੜਾਈ ਹੈ, ਹੋਂਦ ਦੀ ਲੜਾਈ ਹੈ। ਤੇ ਅੱਜ ਇਹੀ ਗੱਲ ਮੈਂ ਇਹਨਾਂ ਜਥੇਬੰਦੀਆਂ ਦੇ ਮੂੰਹਾਂ 'ਚ ਸੁਣਨਾ ਵੀ ਹੋਂਦ ਦੀ ਲੜਾਈ ਹੈ, ਚਲੋ ਦਿੱਲੀ ਹੋਂਦ ਦੀ ਲੜਾਈ ਹੈ। ਤੇ ਜਦੋਂ ਲੜਾਈ ਜੰਗ ਲੱਗਾ ਹੋਇਆ ਸੀ ਤੇ ਉਦੋਂ ਹੋਂਦ ਦੀ ਗੱਲ ਕਰਨ ਵਾਲੇ ਜਾਂ ਸਾਡੇ ਕੇਸੀ ਨਿਸ਼ਾਨ ਚੜਾਉਣ ਵਾਲੇ, ਅਸੀਂ ਵੱਖਵਾਦੀ ਸੀ, ਅਸੀਂ ਇਹਨਾਂ ਵਾਸਤੇ ਹੀ ਖਾਲਿਸਤਾਨੀ ਬਣ ਗਏ ਸੀ। ਸੋ ਇਸ ਕਰਕੇ ਸਾਡਾ ਕੋਈ ਉਹਦੇ 'ਚ, ਅਸੀਂ ਉਦੋਂ ਵੀ ਸੇਵਾ ਕੀਤੀ ਸੀ, ਹੁਣ ਸਾਡੇ ਕੋਲ ਯੋਗ ਜਿੰਨੀ ਕੁ ਔਕਾਤ ਹੈਗੀ ਆ, ਜੋ ਸੇਵਾ ਗੁਰੂ ਸਾਹਿਬ ਨੇ ਕਰਾਉਣੀ, ਜਿੰਨੀ ਕੁ ਸਾਡਾ ਇਲਾਕਾ ਖੜਿਆ, ਸਾਡਾ ਇਲਾਕਾ ਸਾਰਾ, ਪਹਿਲਾਂ ਵੀ ਸਾਡੇ ਇਲਾਕੇ ਦੀ ਬਾਈ ਦੀਪ ਸਿੱਧੂ ਦਾ ਇੱਥੇ ਮੋਰਚਾ ਰਿਹਾ। ਸੋ ਉਹੀ ਮੈਂ ਇੱਕ ਗੱਲ ਹੋਰ ਦੱਸ ਦਿੰਦਾ, ਉਹੀ ਮੋਰਚਾ ਹੈ ਜਿਹਨੇ ਦਿੱਲੀ ਜਾ ਕੇ ਮੁੱਢ ਬੰਨਿਆ ਸੀ, ਮੁੱਢ ਮਤਲਬ ਰੱਖਿਆ ਸੀ, ਪੈਰ ਧਰਿਆ ਸੀ, ਤੇ ਉਹੀ ਮੋਰਚੇ ਤੋਂ ਬਾਅਦ ਉੱਥੇ ਉਹ ਐਡਾ ਵੱਡਾ ਸੰਘਰਸ਼ ਜਿਹੜਾ ਲੜਿਆ ਗਿਆ। ਸੋ ਉਹਨੂੰ ਉਹ ਯਾਦ ਬਹੁਤ ਹੁੰਦਾ।
ਤੁਹਾਨੂੰ ਕੁਝ ਚੀਜ਼ਾਂ ਅਜਿਹੀਆਂ ਲੱਗਦੀਆਂ ਜਿਹੜੀਆਂ ਤੁਸੀਂ ਕਹਿੰਦੇ ਵੀ ਸਾਡੇ ਤਾਂ ਸੁਭਾਅ 'ਚ ਆ ਭਾਈ, ਅਸੀਂ ਤਾਂ ਉੱਥੇ ਕਰਨੀਆਂ ਕਰਨੀਆਂ, ਸਾਨੂੰ ਹੁਣ ਦੱਸ ਦਿਓ ਅਸੀਂ ਤੁਹਾਡੇ ਨਾਲ ਚੱਲੀਏ ਜਾਂ ਨਾ ਚੱਲੀਏ, ਜਾਂ ਉੱਥੇ ਕਿਹੜੀ ਚੀਜ਼ਾਂ ਦੇ ਉੱਤੇ ਪ੍ਰਤੀਬੰਧ ਆ ਜਾਂ ਕਿਹੜੀਆਂ ਕਰ ਸਕਦੇ ਆ?
ਅਸੀਂ ਕੋਈ ਇੱਦਾਂ ਦੀ ਗੱਲਬਾਤ ਇਹਨਾਂ ਨਾਲ ਨਹੀਂ ਕੀਤੀ, ਨਾ ਕੋਈ ਸਾਨੂੰ ਲੋੜ ਹੈ। ਸਾਡੀ ਤਾਂ ਜਿਹੜੀ ਲੜਾਈ ਆ ਗੁਰੂ ਸਾਹਿਬ ਆਪੇ ਲੜਾਈ ਜਾਂਦੇ ਨੇ, ਇਹ ਆਪਣੀ ਕਿਸਾਨੀ ਦੀ ਲੜਾਈ। ਅਸੀਂ ਤਾਂ ਸਲਾਹ ਦਿੰਦੇ ਹਾਂ ਵੀ ਇਕੱਲੀ ਫਸਲਾਂ ਦੀ ਗੱਲ ਨਾ ਕਰੋ, ਨਸਲਾਂ ਦੀ ਗੱਲ ਕਰੋ, ਉੱਜੜਦਾ ਪਿਆ ਪੰਜਾਬ। ਸੋ ਜੇ ਹੁਣ ਇੱਕ ਮਿੰਟ, ਇੱਕ ਸਾਲ ਦਿੱਲੀ ਦੇ ਬਰੂਹਾਂ 'ਤੇ ਬੈਠੇ 800 ਕਿਸਾਨ ਅਸੀਂ ਆਪਣਾ ਸ਼ਹੀਦ ਕਰਵਾ ਲਿਆ ਤੇ ਅਰਬਾਂ ਖਰਬਾਂ ਰੁਪਈਆ ਅਸੀਂ ਉੱਥੇ ਲਾਇਆ, ਸਾਲ ਬੈਠੇ ਰਹੇ ਹਾਂ। ਤੇ ਜੇ ਹੁਣ ਫੇਰ ਕਹੀਏ ਵੀ ਉਸੇ ਗੱਲ ਵਾਸਤੇ ਅਸੀਂ ਫੇਰ ਸਾਲ ਬੈਠੀਏ, ਕਰੋੜਾਂ ਰੁਪਇਆ ਕੌਮ ਦਾ ਲਾਈਏ, ਫਸਲਾਂ ਸਾਡੀਆਂ ਫੇਰ ਪੱਕਣ 'ਤੇ ਆ ਗਈਆਂ ਨੇ, ਸਾਡੀ ਜ਼ਿੰਮੇਵਾਰੀਆਂ ਫੇਰ ਇੱਧਰ ਖੇਤਾਂ ਵਿੱਚ ਹੀ ਵਧਣੀਆਂ ਨੇ। ਸੋ ਵਾਰ-ਵਾਰ ਇਹ ਕੰਮ ਨਹੀਂ ਹੁੰਦੇ। ਉਹ ਜਿਹੜਾ ਸਮਾਂ ਬਣਿਆ ਸੀ, ਜੇ ਤੁਸੀਂ ਕਹੋ ਵੀ ਉਹ ਸਮਾਂ ਹੁਣ ਦੁਬਾਰਾ ਬਣ ਜੇ, ਮੈਨੂੰ ਉਮੀਦ ਤਾਂ ਹੈ ਨਹੀਂ, ਗੁਰੂ ਸਾਹਿਬ ਜਾਣਦੇ ਨੇ, ਬਾਕੀ ਜਿਹਦੇ ਕੋਲ ਜੋ ਸੇਵਾ ਲੈਣੀ ਹੈ, ਕਿਉਂਕਿ ਸਾਡੀ ਸੋਚ ਤਾਂ ਇਨਸਾਨ ਹੈ, ਇਨਸਾਨ ਨੇ ਆਪਣੀ ਸੋਚ ਨਾਲ ਹਰ ਇੱਕ ਬੰਦਾ ਸੋਚਦਾ ਹੈ, ਤੇ ਉਹ ਗੁਰੂ ਸਾਹਿਬ ਜਾਣਦੇ ਨੇ ਵੀ ਅੱਗੇ ਮਾਹੌਲ ਕੀ ਬਣੇਗਾ ਕੀ ਨਹੀਂ। ਪਰ ਜੋ ਉਹ ਖੇਡ ਬਣੀ ਸੀ ਉਦੋਂ, ਤੇ ਉਹ ਖੇਡ ਮੈਨੂੰ ਨਹੀਂ ਨਜ਼ਰ ਆਉਂਦੀ ਪਈ।
ਸੋ ਬਿਲਕੁਲ ਜਿੱਥੇ ਬਹੁਤ ਸਾਰੇ ਲੋਕ ਇਸ ਥਾਂ ਦੇ ਉੱਤੇ ਮੌਜੂਦ ਹੈ, ਤਾਂ ਉਸ ਦੇ ਨਾਲ ਹੀ ਜੋ ਲੋਕ ਸੋਸ਼ਲ ਮੀਡੀਆ ਦੇ ਉੱਤੇ ਚਰਚਾਵਾਂ 'ਚ ਰਹਿੰਦੇ ਆ ਜਾਂ ਕਿਸੇ ਨਾ ਕਿਸੇ ਸੰਸਥਾ ਦੀ ਅਗਵਾਈ ਕਰਦੇ, ਉਹ ਵੀ ਲੋਕ ਇਸ ਥਾਂ ਦੇ ਉੱਤੇ ਪਹੁੰਚ ਰਹੇ। ਹਾਲਾਂਕਿ ਕੰਮ ਆਪੋ ਆਪਣੇ ਦੱਸੇ ਜਾ ਰਹੇ ਆ। ਸੋ ਪਰਵਾਨਾ ਹੋਰਾਂ ਨੇ ਕਿਹਾ ਕਿ ਅਸੀਂ ਤਾਂ ਇੱਥੇ ਲੰਗਰ ਲਾਵਾਂਗੇ, ਜੋ ਲੋਕ ਇੱਥੇ ਆਉਣਗੇ ਉਹਨਾਂ ਦੇ ਲਈ ਲੰਗਰ ਲਾਵਾਂਗੇ। ਸੋ ਕੱਲ ਇੱਥੇ ਕੀ ਕੁਝ ਹੁੰਦਾ, ਉਹ ਉਹਨਾਂ ਵੱਲੋਂ ਵੀ ਇਹੀ ਗੱਲ ਕਹੀ ਗਈ ਹੈ ਕਿ ਕੱਲ ਕੀ ਵਾਪਰਦਾ, ਕਿ ਸਰਕਾਰ ਝੁਕਦੀ ਹੈ, ਕੀ ਪਤਾ ਇਹ ਰੋਕਾਂ ਹਟਾ ਹੀ ਦਿੱਤੀਆਂ ਜਾਣ, ਕੀ ਪਤਾ ਇਹਨਾਂ ਨੂੰ ਪਾਰ ਕਰਕੇ ਜਾਣਾ ਪਵੇ, ਪਰ ਮਾਹੌਲ ਕੀ ਰਹੇਗਾ, ਜੋ ਕੱਲ ਦਾ ਮਾਹੌਲ ਰਹੇਗਾ ਕਿਸ ਤਰ੍ਹਾਂ ਦਾ ਰਹੇਗਾ, ਇਹ ਗੱਲ ਅਜੇ ਆਉਣ ਵਾਲੇ ਟਾਈਮ ਦੇ ਗਰਭ ਵਿੱਚ ਹੀ ਲੁਕੀ ਹੋਈ ਹੈ।